ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੀ ਆਇਆਂ ਨੂੰ ਜੀ ਪੰਜਾਬੀ ਕਲੋਥ ਚੈਨਲ ਤੇ। ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਹਾਂ ਜੀ ਕੋਟਨ ਦੇ ਦੁਪੱਟੇ। ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਦੁਪੱਟੇ ਕੋਟਨ ਦੇ, ਬਹੁਤ ਸੋਹਣੇ ਕਲਰ ਡਿਜ਼ਾਈਨ ਆ ਗਏ ਦੁਪੱਟਿਆਂ ਦੇ ਵਿੱਚ। ਦੇਖੋ ਜੀ ਡਿਜ਼ਾਈਨ, ਪੂਰੇ ਡਬਲ ਦੁਪੱਟੇ ਹੈ ਬਈ, ਬਹੁਤ ਸੋਹਣਾ ਕਲਰ ਹੈ ਬਈ, ਬਹੁਤ ਸੋਹਣਾ ਬਾਈ, ਲਾਈਟ ਜਿਹਾ ਕਲਰ ਹੈ। ਅਲੱਗ ਤੋਂ ਹੈ ਜੀ ਸਾਰੇ ਡਿਜ਼ਾਈਨ, ਕਲਰ ਬਹੁਤ ਸੋਹਣੇ ਸੋਹਣੇ, ਬਹੁਤ ਵਧੀਆ ਬਈ। ਆਰਕੰਡੀ ਦੇ ਦੁਪੱਟੇ ਹੈ, ਬਹੁਤ ਵਧੀਆ ਚੀਜ਼ ਹੈ। ਦੇਖੋ ਜੀ, ਦੇਖੋ ਬਈ ਕਿੱਡਾ ਸੋਹਣਾ ਕਲਰ ਹੈ। ਆ ਦੇਖੋ ਜੀ ਬਾਰਡਰ ਦਾ ਡਿਜ਼ਾਈਨ, ਪੂਰੇ ਡਬਲ ਦੁਪੱਟੇ ਆ ਬਈ, ਪੂਰੇ ਡਬਲ। ਜੇ ਕੋਈ ਕਿਸੇ ਭੈਣ ਨੂੰ ਪਸੰਦ ਹੈ ਤਾਂ ਬਈ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਰੱਖੀ ਜਾਓ ਤੇ ਜੀ ਆਪ ਦਾ ਆਰਡਰ ਬੁੱਕ ਕਰਵਾਓ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਬਾਈ ਦੁਪੱਟਿਆਂ ਦੇ ਵਿੱਚ ਤੇ ਬਹੁਤ ਸੋਹਣੇ ਡਿਜ਼ਾਈਨ ਆਏ ਆ। ਪਸੰਦ ਹੈ ਤਾਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਤੇ ਜੀ ਆਪਦਾ ਆਰਡਰ ਕਰ ਸਕਦੇ ਹੋ। ਦੇਖੋ ਜੀ ਕਿੱਡਾ ਸੋਹਣਾ ਲਾਈਟ ਜਿਹਾ ਕਲਰ ਹੈ, ਬਹੁਤ ਸੋਹਣਾ ਬਾਈ ਡਿਜ਼ਾਈਨ, ਬਹੁਤ ਸੋਹਣੇ ਸੋਹਣੇ ਹੈ ਬਾਈ, ਲਾਈਟ ਜਿਹੇ ਕਲਰ ਹੈ। ਦੇਖੋ ਜੀ ਆ ਸ਼ਰਦਈ ਕਲਰ, ਉਦੋਂ ਵੀ ਸੋਹਣਾ ਡਿਜ਼ਾਈਨ ਹੈ। ਦੇਖੋ ਪੂਰਾ ਡਬਲ ਦੁਪੱਟਾ ਬਈ, ਡਿਜ਼ਾਈਨ ਦੇਖੋ ਕਿੰਨਾ ਸੋਹਣਾ। ਸਕਰੀਨਸ਼ਾਟ ਲੈ ਕੇ ਜੀ ਤੇ ਜਲਦੀ ਜਲਦੀ ਆਪਦਾ ਆਰਡਰ ਕਰਵਾਓ। ਬਹੁਤ ਸੋਹਣੇ ਕਲਰ ਡਿਜ਼ਾਈਨ ਵੀ ਵਾਧੂ ਆਏ ਪਏ ਆ ਦੁਪੱਟਿਆਂ ਦੇ ਵਿੱਚ। ਆਓ ਸਰਦਈ ਕਲਰ 'ਚ ਹੀ ਆ ਗਿਆ ਬਈ, ਆ ਵੀ ਬਲੈਕ ਕਲਰ ਹੈ ਸਰਦਈ ਡਿਜ਼ਾਈਨ ਵਾਲਾ। ਆ ਚਲੋ ਆਪਾਂ ਖੋਲ ਕੇ ਦਿਖਾ ਦਿੰਨੇ। ਦੇਖੋ ਜੀ ਕਿੰਨਾ ਸੋਹਣਾ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਵੀ। ਇਹਨਾਂ ਵਿੱਚ ਹੋਰ ਵੀ ਕਲਰ ਵਾਧੂ ਪਏ ਆ।
ਦੁਪੱਟੇ ਤਾਂ ਬਹੁਤ ਭੈਣਾਂ ਮੰਗ ਰਹੀਆਂ ਬਾਈ, ਆਪਦੀ ਸਕਰੀਨਸ਼ਾਟ ਲੈ ਕੇ ਰੱਖੋ ਤੇ ਜਿਹੜੇ ਦੁਪੱਟੇ ਤੁਹਾਨੂੰ ਪਸੰਦ ਹੈ ਤੇ ਕਰੋ ਜੀ ਆਪਦਾ ਆਰਡਰ ਤੇ ਜਲਦੀ ਜਲਦੀ ਤੁਹਾਨੂੰ ਭੇਜੀਏ ਦੁਪੱਟੇ। ਦੇਖੋ ਜੀ, ਆ ਵੀ ਕਿੱਡਾ ਸੋਹਣਾ ਡਿਜ਼ਾਈਨ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਵੀ ਆ ਵੀ ਦੁਪੱਟੇ ਦਾ। ਰੇਟ ਤੁਹਾਨੂੰ ਪਤਾ ਹੀ ਹੈ ਜੀ ਦੁਪੱਟਿਆਂ ਦਾ, ਰੇਟ ਹੈਗਾ ਇਹਨਾਂ ਦਾ 100-100। ਅੱਡੋ ਅੱਡੀ ਦੇ ਕਲਰ ਡਿਜ਼ਾਈਨ ਜੀ, ਜੇ ਕੋਈ ਕਿਸੇ ਮੇਰੀ ਭੈਣ ਨੂੰ ਪਸੰਦ ਹੈ ਤਾਂ ਜ਼ਰੂਰ ਤੁਸੀਂ ਆਪਦਾ ਸਕਰੀਨਸ਼ਾਟ ਲੈ ਕੇ ਤੇ ਜੀ ਆਪਦਾ ਆਰਡਰ ਕਰ ਸਕਦੇ ਹੋ। ਰੇਟ ਤੁਹਾਨੂੰ ਪਤਾ ਹੀ ਹੈ 100-100 ਰੁਪਈਆ। ਦੁਪੱਟੇ ਬਹੁਤ ਪਏ ਆ ਬਈ ਆਪਣੇ ਕੋਲੇ, ਵਾਧੂ ਆ ਚੁੱਕੇ ਆ ਦੁਪੱਟੇ, ਬਹੁਤ ਸੋਹਣੇ ਸੋਹਣੇ ਕਲਰ ਡਿਜ਼ਾਈਨ ਪਏ ਆ। ਤੇ ਉਹ ਭੈਣ ਨੇ ਕਿਹਾ ਸੀ ਮੈਨੂੰ ਸੂਟਾਂ ਦੀ ਤੇ ਦੁਪੱਟਿਆਂ ਦੀ ਸਾਰਿਆਂ ਦੀ ਵੀਡੀਓ ਬਣਾ ਕੇ ਭੇਜ ਦੀ। ਸੌਰੀ ਭੈਣੇ, ਮੈਂ ਤਾਂ ਭੁੱਲ ਗਈ, ਲਾਈਵ ਦੇ ਵਿੱਚ ਬੈਠੀ ਰਹਿੰਦੀ ਹਾਂ, ਭੁੱਲ ਗਈ ਵੀਡੀਓ ਬਣਾ ਕੇ ਤੁਹਾਨੂੰ ਭੇਜਣੀ ਸੀਗੀ ਤੇ ਜ਼ਰੂਰ ਭੇਜੂੰਗੀ, ਕਿਉਂਕਿ ਕੁਛ ਵਿੱਚ ਦੁਪੱਟੇ ਵਿਕੀ ਜਾਂਦੇ ਆ ਹਨਾ। ਬਹੁਤ ਸੋਹਣੇ ਸੋਹਣੇ ਕਲਰ ਆਏ ਆ ਦੁਪੱਟਿਆਂ ਦੇ ਵਿੱਚ। ਸੌਰੀ ਭੈਣੇ, ਵੀਡੀਓ ਬਣਾ ਕੇ ਭੇਜੂੰਗੀ ਮੈਂ ਤੁਹਾਨੂੰ, ਜਿਹੜੇ ਪਸੰਦ ਹੋਏ ਤੁਸੀਂ ਮੈਨੂੰ ਦੱਸ ਦਿਓ ਤੇ ਉਹ ਫਿਰ ਮੈਂ ਭੇਜ ਦੂੰਗੀ। ਤੇ ਪਰਮਜੀਤ ਮਾਂ ਵੀ ਦੁਪੱਟੇ ਮੰਗ ਰਹੇ ਸੀਗੇ, ਮਾਂ ਤੁਹਾਡੇ ਕੋਲੇ ਵੀ ਜ਼ਰੂਰ ਭੇਜੂੰਗੀ ਮੈਂ। ਤੇ ਜੀ ਵੀਡੀਓ ਚੰਗੀ ਲੱਗਦੀ ਹੈ ਤਾਂ ਜ਼ਰੂਰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਮੇਰੇ ਨਾਲ ਜੁੜਨ ਲਈ। ਲਾਈਵ ਦੇ ਵਿੱਚ ਵੀ ਭੈਣ ਭਰਾ ਬਹੁਤ ਸਾਥ ਦਿੰਦੇ ਆ ਭਾਈ, ਧੰਨਵਾਦ ਮੇਰੇ ਭੈਣ ਭਰਾਵਾਂ ਦਾ। ਧੰਨਵਾਦ ਵੀਰੇ, ਲੱਖੇ ਵੀਰੇ ਤੇਰਾ ਵੀ ਧੰਨਵਾਦ ਵੀਰੇ, ਬਹੁਤ ਸਹਿਯੋਗ ਦਿੰਦਾ ਆਪਦੀਆਂ ਭੈਣਾਂ ਨੂੰ। ਤੇ ਸਾਡਾ ਜੀ ਹੋ ਗਿਆ ਲਾਈਵ ਦਾ ਟਾਈਮ ਫਿਕਸ, 8 ਤੋਂ ਸਟਾਰਟ, 2-2 ਘੰਟੇ ਸਾਰਿਆਂ ਦੀ ਲਾਈਵ ਹੈ। ਮੇਰੀ ਲਾਈਵ ਹੈਗੀ ਹੈ ਜੀ 12 ਤੋਂ 2, ਮੇਰੀ ਲਾਈਵ ਹੈ ਜੀ 12 ਤੋਂ 2। ਤੇ ਮੇਰੇ ਭੈਣ ਭਰਾ ਜਿਹੜੇ ਵੀਡੀਓ ਦੇਖਣਗੇ ਜ਼ਰੂਰ ਮੇਰੀ ਲਾਈਵ ਦੇ ਵਿੱਚ ਪਹੁੰਚਿਓ। ਅੱਗੇ ਸੀ ਮੇਰਾ ਟਾਈਮ ਜੀ ਲਾਈਵ ਦਾ 1 ਤੋਂ 4 ਅਤੇ ਹੁਣ ਮੇਰਾ ਟਾਈਮ ਹੈਗਾ ਜੀ ਲਾਈਵ ਦਾ 12 ਤੋਂ 2 ਤੱਕ ਦਾ। ਹਾਂਜੀ, 12 ਤੋਂ 2 ਤੱਕ ਦਾ ਮੇਰਾ ਟਾਈਮ ਲਾਈਵ ਦਾ। ਜ਼ਰੂਰ ਪਹੁੰਚਣਾ ਮੇਰੇ ਭੈਣ ਭਰਾਵਾਂ ਨੇ ਮੇਰੇ ਲਾਈਵ ਦੇ ਵਿੱਚ ਸਪੋਰਟ ਕਰਨ ਲਈ। ਤੇ ਆਪਾਂ ਕਰਦੇ ਜੀ ਹੁਣ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ। ਧੰਨਵਾਦ ਮੇਰੇ ਭੈਣ ਭਰਾਵਾਂ ਦਾ ਜੁੜਨ ਲਈ। ਤੇ ਚੰਗੀ ਲੱਗਦੀ ਹੈ ਵੀਡੀਓ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਤਾਂ ਕਿ ਤੁਹਾਡੀਆਂ ਭੈਣਾਂ ਦੀ ਹੈਲਪ ਹੋ ਸਕੇ, ਤੁਹਾਡਾ ਵਾਚ ਟਾਈਮ ਪੂਰਾ ਹੋ ਸਕੇ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਜੀ ਸੌਰੀ।